ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਹੈ? ਹੋ ਠੀਕ ਹੋ ਸਾਰੇ? ਅੱਜ ਆਪਾਂ ਖੜੇ ਆਂਗੇ ਜ਼ਿਲ੍ਹਾ ਸੰਗਰੂਰ ਦੇ ਵਿੱਚ। ਸੋ ਅੱਜ ਤੁਹਾਨੂੰ ਦਿਖਾਉਨੇ ਆਂਗੇ ਇੱਥੇ ਉਹ ਕੰਮ ਕੀਤੇ ਜਾਂਦੇ ਆ ਜਿਹੜੇ ਪੂਰੇ ਸੰਗਰੂਰ ਕੀ ਆਲੇ ਦਾਲੇ ਕਿਸੇ ਸ਼ਹਿਰ ਦੇ ਵਿੱਚ ਨਹੀਂ ਕੀਤੇ ਜਾਂਦੇ ਕੰਮ। ਉਹ ਤੁਹਾਨੂੰ ਦੱਸਦੇ ਆ, ਅੰਦਰ ਜਾ ਕੇ ਮਿਲਿਆਉਂਦੇ ਆ ਦੁਕਾਨਦਾਰ ਦੇ ਨਾਲ ਵੀ ਕੀ ਕੁਛ ਇੱਥੇ ਕੀਤਾ ਜਾਂਦਾ ਹੈਗਾ, ਕਾਹਦਾ ਕਾਹਦਾ ਕੰਮ ਕਰਿਆ ਜਾਂਦਾ, ਕੀ ਕੀ ਤਸੱਲੀ ਵਾਸਤੇ ਕੰਮ ਕੀਤਾ ਜਾਂਦਾ ਹੈ। ਪਹਿਲਾਂ ਤਾਂ ਇਹਨਾਂ ਨੂੰ ਮਿਲੋ, ਇਹ ਦੋਨੇ ਓਨਰ ਨੇਗੇ ਦੁਕਾਨ ਦੇ।
ਸਤਿ ਸ਼੍ਰੀ ਅਕਾਲ ਵੀਰੇ। ਹੋਰ?
ਹਾਂਜੀ ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਤੁਸੀਂ ਜਿਹੜਾ ਇੱਥੇ ਆਪਣਾ ਇਹ ਕੰਮ ਕਰਦੇ ਹੋਗੇ, ਇਹ ਪਹਿਲਾਂ ਤਾਂ ਰਿਪੇਅਰ ਦਾ ਕੰਮ ਆ ਆਪਣਾ ਖਾਸ?
ਹਾਂਜੀ। ਹਾਂਜੀ ਵੀਰੇ, ਆਪਣਾ ਰਿਪੇਅਰ ਦਾ ਕੰਮ ਆ ਜੀ।
ਕਾਹਦੀ ਕਾਹਦੀ ਰਿਪੇਅਰ ਕਰਦੇ ਹੋਗੇ? ਨਾਲ ਨਾਲ ਦਿਖਾਈ ਚੱਲੋ ਇਧਰੋਂ।
ਆਪਣੇ ਕੋਲ ਵੀਰੇ ਡੀਵੀਆਰ, ਆਪਣੇ ਕੋਲ ਵੀਰੇ ਡੀਵੀਆਰ, ਪ੍ਰਿੰਟਰ, ਕੈਮਰੇ, ਐਲਈਡੀ, ਕੰਪਿਊਟਰ, ਲੈਪਟਾਪ, ਹਰ ਇੱਕ ਚੀਜ਼ ਦੀ ਆਪਣੇ ਕੋਲ ਰਿਪੇਅਰਿੰਗ ਹੈਗੀ ਆ ਵੀਰੇ।
ਹਾਂ, ਸਾਰੀ ਰਿਪੇਅਰਿੰਗ ਹੁੰਦੀ ਹੈ।
ਸਾਰੀ ਰਿਪੇਅਰਿੰਗ ਹੈਗੀ ਆ ਵੀਰੇ। ਨਵੇਂ ਵੀ ਮਿਲਦੇ ਆ ਆਪਣੇ ਕੋਲ ਕੈਮਰੇ, ਇਹ ਆਲ ਸੀਰੀਜ਼ ਨੇਗੇ, ਵਾਈਫਾਈ ਵਾਲੇ ਨੇਗੇ, ਫੁੱਲ ਐਚਡੀ ਵੀ ਨੇ ਵੀਰੇ।
ਠੀਕ ਹੈ।
ਸਾਰੇ ਤਰ੍ਹਾਂ ਦੇ ਆਪਣੇ ਕੋਲ ਕੈਮਰੇ ਆ, ਹਰ ਇੱਕ ਕੰਪਨੀ ਦਾ ਮਿਲੇਗਾ।
ਪਰ ਜਿਹੜੇ ਨਵੇਂ ਕੈਮਰੇ ਮਿਲਦੇ ਆ ਉਹ ਅਹ, ਕੋਈ ਇਹ ਪਤਾ ਹੈਗਾ ਵੀ ਕਿਹੜੀ ਕਿਹੜੀ ਕੰਪਨੀ ਦੇ ਲਾਉਂਦੇ?
ਹਾਂਜੀ, ਹਰ ਇੱਕ ਕੰਪਨੀ ਦਾ ਆਪਣੇ ਕੋਲ ਕੈਮਰਾ ਮਿਲੇਗਾ, ਕੋਈ ਵੀ ਡਿਮਾਂਡ ਰੱਖ ਸਕਦਾ ਆਪਣੀ ਜੀ, ਉਹੀ ਲਾ ਸਕਦੇ ਜੀ।
ਕੋਈ ਵੀ ਅਗਲਾ ਡਿਮਾਂਡ ਰੱਖਦਾ ਹੈ ਉਹੀ ਤੁਸੀਂ ਲਾ ਸਕਦੇ ਹੋਗੇ। ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਗੱਲ ਕਰੀਏ ਆਪਾਂ, ਇੱਧਰ ਤੁਸੀਂ ਕੈਮਰੇ ਇੱਧਰ ਵੀ ਦੇਖ ਸਕਦੇ ਹੋਗੇ, ਇੱਧਰ ਰਿਪੇਅਰ ਵਾਸਤੇ ਵੀ ਆਏ ਹੋਏ ਨੇਗੇ।
ਹਾਂਜੀ ਹਾਂ, ਹਾਂ ਸਮਾਨ ਹੈ ਜੀ।
ਆ ਦੇਖੋ, ਆ ਪ੍ਰਿੰਟਰ ਦਾ ਸਾਰਾ ਸਮਾਨ ਪਿਆ ਹੈਗਾ, ਇੱਧਰ ਮਦਰਬੋਰਡ ਪਏ ਨੇਗੇ, ਸਾਰੇ ਕਾਸੇ ਦਾ ਕੰਮ ਪੂਰਾ ਤਸੱਲੀ ਬਸ ਕੀਤਾ ਜਾਂਦਾ ਹੈਗਾ।
ਹਾਂਜੀ ਹਮ,
ਇੱਧਰ ਦੇਖੋ, ਆ ਕੰਮ ਹੋਣ ਲੱਗ ਵੀ ਰਿਹਾ ਹੈਗਾ ਇਹਨਾਂ ਦਾ। ਤੇ ਇਹ ਤੋਂ ਇਲਾਵਾ ਤੁਸੀਂ ਹੋਰ ਮੰਨ ਲਓ ਵੀ ਜਿਹੜੇ ਕੈਮਰੇ ਲਾਉਣੇ ਹੋਗੇ, ਹੁਣ ਕੈਮਰੇ ਤੁਸੀਂ ਨੇ ਲਾਤੇ, ਅਗਲੇ ਦਾ ਕੈਮਰਾ ਮਹੀਨਾ ਦੋ ਮਹੀਨਿਆਂ ਦੇ ਵਿੱਚ ਕੋਈ ਖਰਾਬ ਹੋ ਗਿਆ, ਉਹਦੀ ਜ਼ਿੰਮੇਵਾਰੀ ਤੁਹਾਡੀ ਹੈਗੀ ਜਾਂ ਕੰਪਨੀ ਦੀ ਹੈਗੀ?
ਹਾਂਜੀ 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 ਹਾਂਜੀ। ਨਹੀਂ, ਉਹਦੀ ਜ਼ਿੰਮੇਵਾਰੀ ਸਾਡੀ ਹੈ ਜੀ। ਉਹਦਾ ਹੈਂਡ ਟੂ ਹੈਂਡ ਰਿਪਲੇਸਮੈਂਟ ਹੋਏਗੀ, ਉਹਦੀ ਜਗ੍ਹਾ ਨਵਾਂ ਕੈਮਰਾ ਲਾਇਆ ਜਾਏਗਾ, ਸਾਡੇ ਵੱਲੋਂ ਲਾਇਆ ਜਾਏਗਾ।
ਨਵਾਂ ਕੈਮਰਾ ਤੁਹਾਡੇ ਵੱਲੋਂ ਲਾਇਆ ਜਾਊਗਾ। ਕੱਲ ਨੂੰ ਇਦਾਂ
ਕਸਟਮਰ ਦਾ ਕਦੋਂ ਮਰਜ਼ੀ ਚੇਂਜ ਹੋ ਕੇ ਆਵੇ, ਉਹਦੀ ਬਦਲ ਤੇ ਆਵੇ ਜੀ ਨਵਾਂ ਕੈਮਰਾ ਲਾ ਕੇ ਆਵਾਂਗੇ ਜੀ।
ਓਕੇ, ਕੱਲ ਨੂੰ ਇਦਾਂ ਤਾਂ ਨਹੀਂ ਹੈਗਾ ਕਿਤੇ ਤੁਸੀਂ ਕਹਿ ਦੋ ਕੈਮਰਾ ਰੱਖ ਜਾਓ, ਅਗਲੇ ਮਹੀਨੇ ਸਾਡੇ ਕੰਪਨੀ ਵਾਲੇ ਆਉਣਗੇ, ਉਹ ਕਰਕੇ ਜਾਣਗੇ, ਉਹ ਤੁਹਾਡੀ ਜ਼ਿੰਮੇਵਾਰੀ ਹੋਊਗੀ।
ਨਹੀਂ ਜੀ, ਨਹੀਂ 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 ਜੀ, ਉਹ ਸਾਡੀ ਜ਼ਿੰਮੇਵਾਰੀ ਹੋਏਗੀ ਰਿਪਲੇਸਮੈਂਟ ਦੀ, ਉਹਨਾਂ ਦੀ ਜਗ੍ਹਾ ਨਵਾਂ ਕੈਮਰਾ ਲਾ ਕੇ ਆਵਾਂਗੇ ਜੀ ਅਸੀਂ।
ਠੀਕ ਹੈ, ਓਕੇ ਹੋ ਗਿਆ।
ਹਾਂਜੀ
ਚਲੋ ਹੁਣ ਮੈਨੂੰ ਇੱਕ ਇਦਾਂ ਦੱਸੋ ਤੁਸੀਂ, ਅੱਜ ਕੱਲ ਕੈਮਰੇ ਬਹੁਤ ਤਰ੍ਹਾਂ ਦੇ ਚੱਲ ਰਹੇ ਹੈਗੇ।
ਹਾਂਜੀ, ਆਪਣੇ ਕੋਲ ਆਹ ਸਾਰੀ ਤਰ੍ਹਾਂ ਦੇ ਕੈਮਰੇ ਹੈਗੇ ਜੀ, ਵਾਈਫਾਈ ਕੈਮਰੇ ਵੀ ਹੈਗੇ ਜੀ।
ਹਾਂ, ਉਹੀ ਗੱਲ ਕਰਦੇ ਆਪਾਂ।
ਇਹ ਕੈਮਰੇ ਨੇ, ਇਹਨਾਂ ਦੇ ਵਿੱਚ ਨਾ ਰਾਤ ਨੂੰ ਲਾਈਟ ਵੀ ਨਹੀਂ ਚੱਲਦੀ, ਪਰ ਪ੍ਰੋਪਰ ਕਲਰ ਦਿਖਾਊਗਾ ਜੀ।
ਅੱਛਾ,
ਹਾਂਜੀ, ਤੇ ਇਹ ਮਤਲਬ ਵਾਈਫਾਈ ਵਾਲੇ ਆ ਗਏ, ਠੀਕ ਹੈ, ਉਹ ਕਲਰ ਵਾਲੇ ਆ ਗਏ, ਇੱਕ ਨੇ ਆ ਗਏ, ਇਹਨਾਂ 'ਚ ਰਾਤ ਨੂੰ ਲਾਈਟ ਚੱਲਦੀ ਆ, ਵਿਦ ਆਡੀਓ ਨੇ ਸਾਰੇ ਕੈਮਰੇ।
ਓਕੇ, ਠੀਕ ਹੈ ਠੀਕ ਹੈ।
ਹਾਂਜੀ
ਅੱਛਾ, ਜੇ ਮੰਨ ਲਓ ਇੱਥੇ ਇੱਕ ਮੈਨੂੰ ਦੇਖਿਆ ਟਿੰਡਾ ਦਾ ਵਾਈਫਾਈ ਵਾਲਾ ਸਿਸਟਮ ਪਿਆ, ਇਹ ਵੀ ਤੁਸੀਂ ਕਰਦੇ ਹੋਗੇ?
ਹਾਂਜੀ, ਇਹ ਵਾਈਫਾਈ ਐਕਸਟੈਂਡ ਦਾ। ਹਾਂਜੀ ਹਾਂ, ਸਾਰਾ।
ਇਦਾਂ ਵੀ ਤੁਸੀਂ ਸਾਰਾ ਕੁਝ ਕਰਕੇ ਕੰਪਲੀਟ ਕਰਦੇ ਹੋ। ਅੱਛਾ, ਤੁਹਾਡੀ ਰੇਂਜ ਦੀ ਦੇਖੀਏ ਤਾਂ ਵੀ ਕਿੱਥੇ ਤੱਕ ਦੀ ਰੇਂਜ ਬਣ ਜਾਂਦੀ ਹੈ ਕਿ ਜਿਵੇਂ ਪੂਰੇ ਪੰਜਾਬ ਦੇ ਵਿੱਚ ਜਾਂ ਕਿੱਥੇ ਤੱਕ ਤੁਸੀਂ ਕਰ ਸਕਦੇ ਹੋਗੇ?
ਹਾਂਜੀ ਹਾਂ, ਕਿਤੇ ਵੀ ਬੰਦਾ ਆਪਾਂ ਨੂੰ ਬੁਲਾ ਸਕਦੇ ਜੀ, ਆਪਾਂ ਹਰ ਇੱਕ ਜਗ੍ਹਾ ਆਪਣਾ ਅਹ, ਕੰਮ ਕਰਕੇ ਆਵਾਂਗੇ, ਕੋਈ ਦਿੱਕਤ ਨਹੀਂ, ਜਿੱਥੇ ਵੀ, ਹਾਂ, ਆਲ ਪੰਜਾਬ ਦੇ ਵਿੱਚ।
ਜਿੱਥੇ ਵੀ ਤੁਹਾਨੂੰ ਅਗਲਾ ਬੁਲਾਵੇ ਉੱਥੇ ਤੁਸੀਂ ਜਾ ਸਕਦੇ ਹੋ, ਕੰਮ ਕਰ ਸਕਦੇ ਹੋਗੇ।
ਹਾਂਜੀ ਹਾਂ, ਆਲ ਪੰਜਾਬ ਦੇ ਵਿੱਚ।
ਠੀਕ ਹੈ। ਉਹ ਤੋਂ ਬਾਅਦ ਦੇ ਵਿੱਚ ਜੇ ਆਪਾਂ ਹੁਣ ਫਰਜ਼ ਕਰੋ ਆਹ ਕੈਮਰੇ ਦੀ ਗੱਲ ਕਰਦੇ ਆ ਆਪਾਂ, ਇਹ ਕੈਮਰਾ ਤੁਸੀਂ ਕੀ ਰੇਟ ਦੇ ਵਿੱਚ ਲਾ ਕੇ ਦਿਓਗੇ ਅਗਲੇ ਨੂੰ?
ਹਾਂਜੀ,
ਵਾਈਫਾਈ ਵਾਲਾ ਕੈਮਰਾ ਇਹ
ਇਹ ਕੈਮਰਾ ਕਲਰਡ ਵਿਦ ਵਾਈਫਾਈ ਹੈ ਜੀ, with memory card, with fitting, ਸਾਰਾ ਪੈਂਤੀ ਸੌ ਰੁਪਏ ਦੇ ਵਿੱਚ ਲਾ ਕੇ ਦੇਵਾਂਗੇ ਜੀ।
ਪੈਂਤੀ ਸੌ ਰੁਪਏ ਦੇ ਵਿੱਚ ਅਗਲੇ ਦੇ ਮੋਬਾਈਲ ਦੇ ਵਿੱਚ ਚੱਲਣਾ ਚਾਹੀਦਾ ਨਾ?
ਹਾਂਜੀ ਹਾਂ, ਮੋਬਾਈਲ ਦੇ ਵਿੱਚ ਚੱਲੇਗਾ,
ਤੇ ਐਲ ਸੀ ਡੀ ਦੇ ਵਿੱਚ ਤਾਂ ਚੱਲੇ ਹੀ ਜਾਂਦਾ ਹੈ, ਕਹਿੰਦਾ ਫੋਨ ਦੇ ਵਿੱਚ ਨਹੀਂ ਸਾਡੇ ਚੱਲਦਾ ਹੈਗਾ।
ਹਾਂਜੀ ਹਾਂ। ਨਹੀਂ, ਇਹ ਫੋਨ ਦੇ ਵਿੱਚ ਵੀ ਚੱਲੇਗਾ, ਅਗਰ ਉਹਨਾਂ ਦੇ ਐਨਵੀਆਰ ਲੱਗਿਆ ਹੋਇਆ ਤਾਂ ਇਹ ਐਲਸੀਡੀ ਦੇ ਉੱਪਰ ਵੀ ਚੱਲੇਗਾ ਜੀ।
ਉਹਦੇ ਵਿੱਚ ਵੀ ਚੱਲੇਗਾ ਇਹ।
ਹਾਂਜੀ, ਦੋਨੋਂ ਸਾਈਡ ਤੇ ਰਿਕਾਰਡਿੰਗ ਕਰੇਗਾ।
ਓਕੇ, ਇੱਕ ਨਾ ਘੁੰਮਣ ਜਿਹੇ ਵਾਲੇ ਕੈਮਰੇ ਦੇਖਦੇ ਹੁੰਦੇ ਹੈਗੇ, ਇਹ ਉਹੀ ਹੈਗਾ ਜਿਹੜਾ?
ਹਾਂਜੀ, ਘੁੰਮਦਾ ਹੀ ਇਹ ਇਹ ਤਿੰਨ ਸੌ ਸੱਠ ਘੁੰਮੂਗਾ ਜੀ, ਟੂ ਵੇ ਆਡੀਓ ਇਸ ਚ, ਹਿਕਵਿਜ਼ਨ ਦਾ ਬ੍ਰਾਂਡ ਹੈ ਇਹ।
ਓਕੇ,
ਇੱਧਰ ਤਿੰਨ ਸੌ ਸੱਠ ਘੁੰਮਦਾ ਹੀ ਹੈ, ਦੇਖੋ।
ਉਸ ਤੋਂ ਬਾਅਦ ਠੀਕ ਹੈ। ਅੱਛਾ, ਇਹਦੇ ਵਿੱਚ ਜਿਹੜੀ ਚਿੱਪ ਜਾਂ ਪੈਨ ਡਰਾਈਵ ਕੁਛ ਪਾਉਨੇ ਆਗੇ, ਉਹ ਇਹਦੇ ਇੱਥੇ ਪੈਂਦਾ ਹੈਗਾ ਮੈਮਰੀ ਕਾਰਡ।
ਹਾਂਜੀ, ਉਹ ਮੈਮਰੀ ਕਾਰਡ ਉਹਦਾ ਇੱਥੇ ਪੈਂਦਾ ਜੀ। ਆ ਦੇਖੋ, ਚੌਂਹਠ ਜੀਬੀ ਮੈਮਰੀ ਕਾਰਡ ਪਿਆ ਹੋਇਆ ਜੀ।
ਇਹ ਇਹ ਕਿੰਨਾ ਮੈਮਰੀ ਕਾਰਡ ਕਿੰਨੇ ਜੀਬੀ ਤੱਕ ਚੱਕ ਸਕਦਾ ਇਹ?
ਹਾਂਜੀ, ਇਹ ਇੱਕ ਸੌ ਅਠਾਈ ਜੀਬੀ ਤੱਕ ਸਪੋਰਟ ਕਰਦਾ ਜੀ।
ਹਾਂ,
ਠੀਕ ਹੈ, ਚੌਂਹਠ ਜੀਬੀ ਇਸ 'ਚ ਇਸ ਟਾਈਮ ਅਵੇਲੇਬਲ ਹੈ ਮੈਮਰੀ ਕਾਰਡ, ਇਹਦੀ ਹਫਤੇ ਦੀ ਰਿਕਾਰਡਿੰਗ ਆ।
ਆਪਦੇ ਇਹਦੇ ਵਿੱਚ ਹੈ।
ਹਾਂਜੀ ਹਾਂਜੀ
ਠੀਕ ਹੈ, ਸਮਝ ਗਿਆ। ਚਲੋ ਹੁਣ ਅੱਗੇ ਜਿਵੇਂ ਐਲਸੀਡੀਆਂ ਪਈਆਂ ਨੇਗੀਆਂ, ਇਹ ਐਲਸੀਡੀਆਂ ਨੂੰ ਤੁਸੀਂ ਰਿਪੇਅਰ ਦਾ ਕੰਮ ਇਹਨਾਂ ਦਾ ਵੀ ਕਰਦੇ ਹੋਗੇ?
ਹਾਂਜੀ ਹਾਂਜੀ, ਇਹਨਾਂ ਦਾ ਰਿਪੇਅਰ ਦਾ ਕੰਮ ਕਰਦੇ, ਕਿਸੇ ਵੀ ਕੰਪਨੀ ਦੀ ਹੋਵੇ ਜੀ।
ਕਿਸੇ ਵੀ ਕੰਪਨੀ ਦੀ ਆਉਂਦੀ ਹੈ, ਜਿਵੇਂ ਅੱਜ ਕੱਲ ਬਹੁਤ ਉੱਚੇ ਉੱਚੇ ਬ੍ਰਾਂਡ ਆਏ ਪਏ ਨੇਗੇ, ਹਰੇਕ ਦਾ ਤਸੱਲੀ ਬਖਸ਼ ਕੰਮ ਕਰਦੇ ਹੋ ਤੁਸੀਂ।
ਬਹੁਤ ਅੱਛੇ, ਹਾਂਜੀ ਹਾਂ, ਸਾਰੇ ਬ੍ਰਾਂਡ ਦੇ ਰਿਪੇਅਰਿੰਗ ਹੈਗੀ ਆਪਣੇ ਕੋਲ, ਤਸੱਲੀ ਬਖਸ਼ ਹੈ ਜੀ।
ਕੱਲ ਨੂੰ,
ਔਰ ਪੰਦਰਾਂ ਤੋਂ ਵੀਹ ਦਿਨ ਦੀ, ਮਹੀਨੇ ਦੀ ਵੀ ਲਗਾ ਲਓ, ਅਸੀਂ ਗਾਰੰਟੀ ਦਿੰਦੇ ਨਾਲ।
ਹਾਂ ਉਹੀ ਪੁੱਛਦਾ, ਕੱਲ ਨੂੰ ਜਲਦੀ ਖਰਾਬ ਹੋ ਜੇ ਤਾਂ ਗਾਰੰਟੀ ਇੱਕ ਮਹੀਨੇ ਦੀ ਪ੍ਰੋਪਰ ਦਿੰਦੇ ਹੋਗੇ ਤੁਸੀਂ?
ਹਾਂਜੀ ਹਾਂ, ਨਹੀਂ, ਇੱਕ ਮਹੀਨੇ ਦੀ ਕੋਈ ਗਾਰੰਟੀ ਨਹੀਂ ਦਿੰਦਾ। ਕਾਰਡ ਦੀ ਵੀ ਲਗਾ ਲਓ, ਅਗਲਾ ਕਹਿੰਦਾ ਵੀ ਕੋਈ ਗਾਰੰਟੀ ਨਹੀਂ ਹੈ, ਅਸੀਂ ਕਾਰਡ ਦੀ ਵੀ ਇੱਕ ਮਹੀਨੇ ਦੀ ਗਾਰੰਟੀ ਦੇਵਾਂਗੇ, ਆਪਣੀ ਗਾਰੰਟੀ ਦੇਵਾਂਗੇ, ਕੰਪਨੀ ਦਾ ਕੋਈ ਰੋਲ ਨਹੀਂ ਜੀ।
ਤੁਹਾਡੀ ਆਪਦੀ ਗਾਰੰਟੀ ਹੁੰਦੀ ਹੈ ਇਹ, ਠੀਕ? ਕੰਪਨੀ ਦਾ ਕੋਈ ਰੋਲ ਤਾਂ ਨਹੀਂ ਇਹਦੇ ਵਿੱਚ ਹੈਗਾ? ਠੀਕ ਹੈ ਜੀ। ਸੋ ਇੱਧਰ ਵੀ ਦੇਖੋ, ਆਪਣਾ ਸਮਾਨ ਬਹੁਤ ਜ਼ਿਆਦਾ ਇਹਨਾਂ ਕੋਲੇ ਪਿਆ ਹੈਗਾ।
ਹਾਂ, ਕੋਈ ਡੀਵੀਆਰ ਤੇ,
ਇੱਧਰ ਇੱਧਰ ਦਿਖਾਓ ਇੱਕ ਵਾਰੀ ਸਾਰਾ ਕੁਝ ਤੁਸੀਂ ਇੱਧਰ ਆ ਕੇ ਲਵੇ ਬੜੇ ਬਰੀਕੀ ਨਾਲ ਦਿਖਾਓ।
ਹਾਂਜੀ, ਕੋਈ ਪ੍ਰਿੰਟਰ ਰਿਪੇਅਰਿੰਗ ਹੋਇਆ, ਟੋਨਰ ਦਾ ਰਿਫਿਲਿੰਗ ਦਾ ਹੋਇਆ, ਸਾਰਾ ਕਰਦੇ ਆਪਾਂ।
ਹੋ ਗਿਆ ਜੀ। ਸੋ ਹੁਣ ਇੱਕ ਵਾਰੀ ਸਾਨੂੰ ਤੁਸੀਂ ਇਹ ਲੋਕੇਸ਼ਨ ਦੱਸ ਦਿਓ ਕਿੱਥੋਂ ਦੀ ਹੈਗੀ, ਐਡਰੈਸ ਦੱਸ ਦਿਓ ਪ੍ਰੋਪਰ ਕੀ ਆ ਆਪਣਾ।
ਹਾਂਜੀ, ਆਪਣਾ ਤੁਹਾਨੂੰ ਪਹੁੰਚਣਾ ਹੈ ਫਰੈਂਡਸ ਕੰਪਿਊਟਰ, ਨੀਅਰ ਸ਼ਹੀਦ ਭਗਤ ਸਿੰਘ ਚੌਂਕ, opposite Punjab agro petrol pump, Sangrur.
ਆਪਣਾ ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਸੌ ਅਠੱਤੀ ਜ਼ੀਰੋ ਉਣਹੱਤਰ ਪੰਦਰਾਂ ਸੱਤ ਸੌ ਪੂਰਾ ਅਠਾਨਵੇਂ ਬਵੰਜਾ ਅੱਠ ਸੌ ਚੌਦਾਂ।
ਔਰ WhatsApp ਵੀ ਇਸੇ ਤੇ ਚੱਲਦਾ ਹੈਗਾ?
WhatsApp WhatsApp ਇਸੇ ਤੇ ਹੈ ਜੀ, WhatsApp ਕਾਲ ਕਰੋ,
ਠੀਕ ਹੈ। ਤੁਹਾਡਾ ਫੋਨ ਚੱਕਣ ਦਾ ਸਮਾਂ, ਟਾਈਮ ਟੇਬਲ ਕੀ ਹੈਗਾ?
ਕੋਈ ਵੀ ਐਨੀ ਟਾਈਮ ਜਦੋਂ ਮਰਜ਼ੀ ਕਾਲ ਕਰ ਸਕਦੇ ਜੀ, ਜਦੋਂ ਮਰਜ਼ੀ ਕਾਲ ਕਰਦੇ, ਕੋਈ ਪ੍ਰੋਬਲਮ ਨਹੀਂ ਜੀ।
ਜਦੋਂ ਮਰਜ਼ੀ ਕਰ ਲੈਣਾ ਅਗਲੇ। ਠੀਕ ਹੈ ਵੀ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।
Thank you.